ਮੈਂ ਤੁਹਾਡੀ ਬਹੁਤ ਧੰਨਵਾਦੀ ਹਾਂ ਕਿਉਂਕਿ
ਇਹ ਯਾਰ, ਤੁਸੀਂ ਮੰਨਦੇ ਕਿਉਂ ਨਹੀਂ ਹੋ? ਮੈਂ ਤੁਹਾਨੂੰ ਕਹਿ ਰਿਹਾ ਹਾਂ, ਮੈਨੂੰ ਇਹ ਸਭ ਕਰਨ ਦੀ ਲੋੜ ਹੀ ਨਹੀਂ ਹੈ। ਤੁਸੀਂ ਇਹ ਕਿਉਂ ਕਰ ਰਹੇ ਹੋ? ਇਹ ਸਾਡਾ ਕੁਝ ਵੀ ਨੁਕਸਾਨ ਨਹੀਂ ਕਰ ਸਕਣਗੇ।
ਆਚਾਰੀ ਜੀ, ਇੱਕ ਸਾਲ ਪਹਿਲਾਂ ਮੈਂ ਬਿਲਕੁਲ ਹੀ ਵੱਖਰੀ ਸੀ ਤੇ ਮੈਂ ਆਪਣੇ ਆਪ ਨੂੰ ਵੀ ਨਹੀਂ ਪਛਾਣ ਸਕਦੀ ਸੀ ਕਿ ਮੈਂ ਕਿਵੇਂ ਸੀ। ਇਹ ਸਾਰਾ ਤੁਹਾਡੇ ਕਰਕੇ ਹੋਇਆ ਹੈ, ਕਿਉਂਕਿ ਹੁਣ ਇੱਕ ਸਾਲ ਹੋ ਗਿਆ ਹੈ ਗੀਤਾ ਕਮਿਊਨਿਟੀ ਨਾਲ ਜੁੜੇ ਹੋਏ। ਮੈਂ ਸੱਚਮੁੱਚ ਬਹੁਤ ਧੰਨਵਾਦੀ ਹਾਂ।
ਤੁਹਾਡੀਆਂ ਗੱਲਾਂ ਸੁਣ ਕੇ ਮੈਨੂੰ ਸੱਚਮੁੱਚ ਊਰਜਾ ਮਿਲਦੀ ਹੈ ਤੇ ਤੁਹਾਡਾ ਧੰਨਵਾਦ। ਜੇ ਮੈਂ ਤੁਹਾਡੇ ਕਿਸੇ ਕੰਮ ਆ ਰਿਹਾ ਹਾਂ ਤਾਂ ਇਹ ਮੇਰੀ ਖੁਸ਼ਕਿਸਮਤੀ ਹੈ।
ਮੈਂ ਮਤਲਬ ਇਸ ਸਾਰੇ ਸਾਲ 'ਚ ਹਰ ਥਾਂ ਆਉਣ ਦੀ ਕੋਸ਼ਿਸ਼ ਕੀਤੀ, ਗੋਆ 'ਚ, ਨੋਇਡਾ 'ਚ, ਹਰ ਥਾਂ। ਤੇ ਉਸ ਪ੍ਰਕਿਰਿਆ 'ਚ ਮੈਨੂੰ ਇੱਕ ਵਾਰੀ ਅਜਿਹਾ ਵੀ ਹੋਇਆ ਕਿ ਮੈਂ ਦਫ਼ਤਰ 'ਚ ਸੱਚ ਬੋਲ ਦਿੱਤਾ ਕਿ ਮੈਂ ਗੋਆ ਜਾ ਰਹੀ ਹਾਂ, ਤਾਂ ਉਹਨਾਂ ਨੂੰ ਲੱਗਿਆ ਕਿ ਮੈਂ ਘੁੰਮਣ ਜਾ ਰਹੀ ਹਾਂ। ਫਿਰ ਉਹ ਮੇਰੇ ਖਿਲਾਫ ਕਾਰਵਾਈ ਕਰਨ ਲੱਗ ਪਏ। ਮੈਂ ਇਹ ਪੁੱਛਣਾ ਸੀ ਕਿ ਜੇਕਰ ਅਸੀਂ ਕਿਸੇ ਚੰਗੇ ਕੰਮ ਲਈ ਕੁਝ ਕਰ ਰਹੇ ਹੋਈਏ ਅਤੇ ਝੂਠ ਬੋਲਣਾ ਪੈ ਜਾਵੇ ਤਾਂ?
ਮੇਰੇ ਖਿਲਾਫ ਤਾਂ ਰੋਜ਼-ਰੋਜ਼ ਕਾਰਵਾਈ ਕਰਦੇ ਨੇ, ਤਾਂ ਕੀ ਕਰੀਏ, ਕਰਨ ਦਿਓ।